ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਬਣਾ ਰਹੇ ਹਾਂ ਬਲੈਕ ਚਨੇ, ਜਿਹਨੂੰ ਕਾਲੇ ਛੋਲੇ ਕਹਿੰਦੇ ਨੇ। ਤੇ ਦੇਖੋ, ਅਸੀਂ ਇਹ ਇਹਨੂੰ ਚਾਰ ਪੰਜ ਘੰਟੇ ਅਸੀਂ ਭਿਓ ਕੇ ਰੱਖੇ ਹੋਏ ਨੇ। ਅੱਜ ਐਕਚੁਅਲੀ ਧੁੱਪ ਨਹੀਂ ਚੜੀ ਹੁਣ, ਇਸ ਕਰਕੇ ਸਾਨੂੰ ਇਹਨੂੰ ਹੀ ਬੋਇਲ ਕਰਾਂਗੇ। ਤੁਹਾਨੂੰ ਦੱਸਦੇ ਕਿਸ ਤਰ੍ਹਾਂ ਬਣਦੇ। ਔਰ ਇਹ ਜਿਹੜੇ ਕਾਲੇ ਚਨੇ ਹੁੰਦੇ, ਸਿਹਤ ਲਈ ਬਹੁਤ ਹੀ ਅੱਛੇ ਹੁੰਦੇ ਨੇ। ਇੱਕ ਤਾਂ ਹਾਈ ਪ੍ਰੋਟੀਨ ਹੁੰਦੀ ਹੈ, ਨਰੋਏ ਹੁੰਦੇ ਨੇ ਔਰ ਬਹੁਤ ਹੀ ਅੱਛੀ ਸਾਨੂੰ ਸਬਜ਼ੀ ਬਣਾ ਕੇ ਖਵਾਉਂਦੇ ਅੱਜ। ਤੇ ਤੁਸੀਂ ਮੇਰੇ ਨਾਲ ਹੀ ਬਣੇ ਰਹੋ, ਠੀਕ ਹੈ ਜੀ। ਸਭ ਤੋਂ ਪਹਿਲਾਂ ਅਸੀਂ ਬਲੈਕ ਚਨਿਆਂ ਨੂੰ ਬੋਇਲ ਕਰਾਂਗੇ। ਇੱਕ ਕੁੱਕਰ 'ਚ ਪਾ ਲਏ ਨੇ, ਪ੍ਰੈਸ਼ਰ ਕੁੱਕਰ 'ਚ। ਉਹਨਾਂ 'ਚ ਅਸੀਂ ਪਾਣੀ ਪਾਵਾਂਗੇ। ਅਸੀਂ ਉਹਨਾਂ 'ਚ ਨਮਕ ਪਾਵਾਂਗੇ। ਨਮਕ ਪਾ ਕੇ ਹੀ ਇਹਨੂੰ ਬੰਦ ਕਰ ਲਾਂਗੇ ਪ੍ਰੈਸ਼ਰ ਕੁੱਕਰ ਨੂੰ। ਪ੍ਰੈਸ਼ਰ ਕੁੱਕਰ ਦਾ ਇੱਕ ਢੱਕਣ ਬੰਦ ਕਰਤਾ ਹੈ। ਹੁਣ ਅਸੀਂ ਇਹਨੂੰ ਬੋਇਲ ਕਰਾਂਗੇ, ਤਦ ਤੱਕ ਅਸੀਂ ਇਹਦਾ ਮਸਾਲਾ ਰੈਡੀ ਕਰਦੇ ਹਾਂ ਜੀ। ਮਸਾਲੇ ਵਾਸਤੇ ਅਸੀਂ ਪਿਆਜ਼ ਲੈ ਲਏ ਨੇ, ਟਮਾਟਰ ਲੈ ਲਏ ਤੇ ਹਰੀਆਂ ਮਿਰਚਾਂ ਲੈ ਲਈਆਂ ਨੇ ਜੀ। ਅਸੀਂ ਇਹਨਾਂ ਨੂੰ ਅੱਛੀ ਤਰ੍ਹਾਂ ਛਿਲਕਾ ਉਤਾਰ ਕੇ ਵਾਸ਼ ਕਰ ਲਿਆ। ਹੁਣ ਅਸੀਂ ਇਹਨੂੰ ਕੱਟਾਂਗੇ, ਫਿਰ ਅਸੀਂ ਇਹਨੂੰ ਮਿਕਸੀ 'ਚ ਮਿਕਸ ਕਰਾਂਗੇ। ਔਰ ਜਿਹੜੇ ਬਲੈਕ ਚਨੇ ਬਣਦੇ, ਵੈਸੇ ਹੀ ਤੁਹਾਨੂੰ ਪਤਾ ਬੜੀ ਹੀ ਅਨਮੋਲ ਸਬਜ਼ੀ ਹੈ। ਤੁਹਾਨੂੰ ਪਤਾ ਹੋਏਗਾ ਕਿ ਜਦੋਂ ਬਿਮਾਰਾਂ 'ਚ ਲੋਕੀ ਸਪੈਸ਼ਲੀ ਇਹਦਾ ਸੂਪ ਪੀਂਦੇ ਨੇ। ਇਸ ਕਰਕੇ ਬਲੈਕ ਚਨੇ ਤਾਂ ਬਹੁਤ ਹੀ ਬਹੁਤ ਹੀ ਵਧੀਆ ਸਬਜ਼ੀ ਹੈ। ਲੋ ਜੀ, ਦੇਖੋ, ਅਸੀਂ ਮੋਟੇ-ਮੋਟੇ ਪਿਆਜ਼ ਕੱਟ ਲਏ ਆ, ਟਮਾਟਰ ਕੱਟ ਲਏ ਤੇ ਹਰੀ ਮਿਰਚਾਂ, ਤੇ ਨਾਲੇ ਆ ਦੇਖੋ, ਤੁਸੀਂ ਦੇਖ ਰਹੇ ਹੋਗੇ ਕੜੀ ਪੱਤਾ, ਠੀਕ ਹੈ, ਜਿਹੜਾ ਕਿ ਬਹੁਤ ਹੀ ਗੁਣਕਾਰੀ ਹੁੰਦਾ ਹੈ। ਇਹਨੂੰ ਅਸੀਂ ਹੁਣ ਸਾਰੇ ਨੂੰ ਅਸੀਂ ਕੀ ਕਰਾਂਗੇ, ਮਿਕਸੀ 'ਚ ਮਿਕਸ ਕਰ ਲਾਂਗੇ। ਅਸੀਂ ਕਿਸ ਤਰ੍ਹਾਂ ਅੱਛੀ ਤਰ੍ਹਾਂ ਮਿਕਸ ਕਰ ਲਏ ਨੇ ਪਿਆਜ਼ ਵੀ, ਤੇ ਇਹਦੇ 'ਚ ਸਾਡੀ ਮਿਰਚ ਹੈ, ਟਮਾਟਰ ਹੈ ਤੇ ਕਰੀ ਪੱਤਾ ਹੈ। ਦੇਖੋ, ਹੁਣ ਅਸੀਂ ਕੜਾਈ ਰੱਖਤੀ ਹੈ, ਵਾਸ਼ ਕਰਕੇ ਸੁੱਕ ਗਈ ਹੈ। ਹੁਣ ਅਸੀਂ ਇਹ 'ਚ ਪਾਵਾਂਗੇ ਮਸਟਰਡ ਆਇਲ। ਠੀਕ ਹੈ, ਹੁਣ ਅਸੀਂ ਇਹਦਾ ਕਲਰ ਚੇਂਜ ਹੋਣ ਦੀ ਵੇਟ ਕਰਾਂਗੇ ਜੀ, ਕਿਉਂਕਿ ਕੱਚਾ ਤੇਲ ਹੁੰਦਾ ਨਾ, ਇਸ ਕਰਕੇ। ਫਸਟ ਕਲਾਸ ਚਨੇ ਬੋਇਲ ਹੋ ਗਏ ਆ ਜੀ, ਐਨ ਵਧੀਆ ਫਸਟ ਕਲਾਸ ਹੋ ਗਏ। ਦੇਖੋ ਜੀ, ਅਸੀਂ ਇਹ 'ਚ ਲਿੱਤੀਆਂ ਤਿੰਨ ਚਾਰ ਕਾਲੀ ਮਿਰਚਾਂ, ਦਾਲਚੀਨੀ ਦੇ ਟੁਕੜੇ ਤੇ ਇੱਕ ਵੱਡੀ ਇਲਾਚੀ ਲਿੱਤੀ ਹੈ ਫਾਰ ਦਾ ਖੁਸ਼ਬੂ। ਇਹਦੇ ਨਾਲ ਇੰਨੀ ਅੱਛੀ ਖੁਸ਼ਬੂ ਆਏਗੀ ਨਾ ਤੁਹਾਡੀ ਸਬਜ਼ੀ 'ਚ, ਬਸ ਕਿ ਦਿਲ ਕਰੇਗਾ ਬਾਹਰ ਦੇ ਆਂਢੀ ਗੁਆਂਢੀ ਕਹਿਣਗੇ ਅਸੀਂ ਖਾਣ ਜਾਣਾ, ਕੀ ਬਣਿਆ। ਹੁਣ ਦੇਖੋ, ਸਾਡਾ ਆਇਲ ਐਨ ਗਰਮ ਹੋ ਗਿਆ ਫਸਟ ਕਲਾਸ। ਹੁਣ ਅਸੀਂ ਪਹਿਲਾਂ ਪਾਵਾਂਗੇ ਜੀਰਾ। ਮੈਂ ਬੰਦ ਕਰਤਾ ਸੀ। ਹੁਣ ਜਿਹੜੇ ਬਾਕੀ ਸਾਰੇ ਸਾਡੇ ਸੀ, ਉਹ ਸਾਰੇ ਉਹ ਪਾਤੇ ਸੀ ਵਿਚਾਰੇ। ਹੁਣ ਅਸੀਂ ਇਹ 'ਚ ਪਿਆਜ਼ ਪਾਵਾਂਗੇ। ਹੁਣ ਮੈਂ ਗੈਸ ਔਨ ਕਰਤਾ ਹੈ ਤੇ ਹੁਣ ਅਸੀਂ ਇਹ 'ਚ ਪਿਆਜ਼ ਪਾ ਦਾਂਗੇ। ਹੁਣ ਅਸੀਂ ਇਹਨਾਂ ਨੂੰ ਬਰਾਊਨ ਹੋਣ ਤੱਕ ਥੋੜਾ ਇਹਨੂੰ ਅੱਛੀ ਤਰ੍ਹਾਂ ਭੁੰਨਾਂਗੇ ਅਸੀਂ, ਕਿਉਂਕਿ ਮਸਾਲਾ ਅਗਰ ਸਾਡਾ ਅੱਛਾ ਹੋਏਗਾ ਨਾ ਤੇ ਸਬਜ਼ੀ ਦਾ ਟੇਸਟ ਹੋਰ ਅੱਛਾ ਆਏਗਾ। ਲੋ ਜੀ, ਅਸੀਂ ਹੁਣ ਇਹ 'ਚ ਪਾਵਾਂਗੇ ਲਸਣ ਅਦਰਕ ਦਾ ਪੇਸਟ। ਅਸੀਂ ਹੁਣ ਤੁਹਾਨੂੰ ਇੱਕ ਹੋਰ ਟਵਿਸਟ ਦੱਸਣ ਲੱਗੇ ਹਾਂ। ਜੇ ਥੋੜੇ ਜਿਹੇ ਪਿਆਜ਼ ਹਜੇ ਬਰਾਊਨ ਹੋਣੇ ਉਹ ਘੱਟ, ਮਤਲਬ ਘੱਟ ਹੋਣ, ਅਸੀਂ ਇਹ 'ਚ ਪਾਣਾ ਹੈ ਇੱਕ ਚਮਚ ਬੇਸਣ।
ਇੱਕ ਤਾਂ ਇਹਦਾ ਟੇਸਟ ਬੜਾ ਅੱਛਾ ਹੁੰਦਾ ਬੇਸਣ ਦਾ, ਦੂਸਰਾ ਇਹ ਕੀ ਕਰੇਗਾ, ਇਹ ਸਾਡੀ ਜਿਹੜੀ ਬਣੇਗੀ ਗ੍ਰੇਵੀ ਉਹਨੂੰ ਥੋੜਾ ਹੋਰ ਗਾੜੀ ਕਰੇਗਾ, ਜਿਹਦੇ ਨਾਲ ਸਾਨੂੰ ਹੋਰ ਚਨਿਆਂ ਦੀ ਸਬਜ਼ੀ ਸਵਾਦ ਲੱਗੇਗੀ। ਮਤਲਬ ਤੁਸੀਂ ਬਲੈਕ ਚਨੇ ਇਹੋ ਜਿਹੇ ਖਾਓਗੇ ਜਿਹੋ ਜਿਹੇ ਢਾਬੇ 'ਚ ਬਣਦੇ ਨਾ, ਉਹੋ ਜਿਹੇ ਤੁਹਾਡੇ ਚਨੇ ਬਣ ਰਹੇ ਨੇ। ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਭੁੰਨ ਲੈਣਾ ਵਾ, ਸੈਪਰੇਟ ਕਰਕੇ ਨਾ ਥੋੜਾ ਜਿਹਾ ਮਸਾਲਾ ਉਹ ਥੋੜਾ ਘੱਟ ਕਰਕੇ ਲੋ ਕਰਤਾ ਸੀ। ਦੇਖੋ ਗੈਸ ਵੀ ਲੋ ਕੀਤਾ ਹੈ, ਠੀਕ ਹੈ। ਜੋ ਲੱਗਦਾ ਨਾ ਹੁਣ ਨਹੀਂ ਭੁੰਨਣਾ ਤਾਂ ਅਸੀਂ ਥੋੜਾ ਜਿਹਾ ਨਾ ਘਿਓ ਮਿਕਸ ਕਰ ਦਾਂਗੇ, ਦੇਸੀ ਘਿਓ, ਨਾਲੇ ਇੰਨਾ ਹੋਰ ਟੇਸਟ ਹੋ ਜਾਏਗਾ। ਦੇਖੋ ਤੁਸੀਂ ਦੇਖ ਰਹੇ ਹੋਗੇ ਹਨਾ, ਬਾਕੀ ਇਹਨੇ ਮਿਕਸ ਹੋ ਜਾਣਾ ਜਦੋਂ ਤੇ ਸਾਰਾ ਕੁਝ ਭੁੱਜ ਜਾਣਾ ਹੈ, ਕਿਉਂਕਿ ਅਸੀਂ ਸਾਡੇ ਪਿਆਜ਼ ਭੁੱਜਣੇ ਆ, ਸਾਡੇ ਟਮਾਟਰ ਭੁੱਜਣੇ ਆ, ਤੇ ਉਹ ਕੱਚਾ ਨਹੀਂ ਰਹੇਗਾ ਬੇਸਣ ਵੀ। ਦੇਖੋ ਅਸੀਂ ਹੁਣ ਐਨ ਮਿਕਸ ਕਰਤਾ ਇਹਦੇ ਵਿੱਚ ਨਾ ਬੇਸਣ, ਇੱਕ ਤਾਂ ਕਲਰ ਵੀ ਅੱਛਾ ਆ ਗਿਆ, ਉਹ ਦੂਜਾ ਪਤਾ ਵੀ ਨਹੀਂ ਚੱਲਦਾ। ਆ ਦੇਖੋ ਜੀ ਸਾਡੇ ਪਿਆਜ਼ ਕਿੰਨੀ ਅੱਛੀ ਤਰ੍ਹਾਂ ਭੁੱਜ ਗਏ ਨੇ, ਉਨਕੇ ਪਿਆਜ਼ਾਂ ਨੇ ਵੀ ਆਇਲ ਛੱਡਤਾ, ਦੇਖ ਰਹੇ ਹੋ। ਮਿਰਚਾਂ ਤੇ ਕਰੀ ਪੱਤੇ ਦੇ ਜਿਹੜੇ ਹੀ ਬਣਾਏ ਆ ਮਿਕਸੀ 'ਚ, ਉਹ ਸਾਰਾ ਪਾਉਣ ਲੱਗਿਆ ਵਿੱਚ। ਦੇਖੋ ਅਸੀਂ ਹੁਣ ਇਹਦੇ 'ਚ ਪਾ ਰਹੇ ਹਾਂ ਸਾਰੇ ਮਸਾਲੇ, ਜਿਹਦੇ ਨਾਲ ਹੋਰ ਸਾਡਾ ਟੇਸਟ ਬਣਨਾ ਹੈ। ਲੋ ਜੀ ਪਹਿਲਾਂ ਹੀ ਹਲਦੀ ਪਾ ਰਹੇ ਹਾਂ, ਫਿਰ ਅਸੀਂ ਪਾਵਾਂਗੇ ਜੀ ਧਨੀਆ ਪਾਊਡਰ, ਫਿਰ ਸਾਡੇ ਕੋਲ ਹੀ ਜੀਰਾ ਜਿਹੜਾ ਭੁੰਨ ਕੇ ਅਸੀਂ ਉਹਦਾ ਬੜਾ ਅੱਛਾ ਭੁੰਨ ਕੇ ਉਹਨੂੰ ਪਾਊਡਰ ਬਣਾਇਆ, ਜੀਰਾ ਪਾਊਡਰ, ਇਹਦਾ ਨੇ ਬੜੀ ਅੱਛੀ ਸਮੈਲ ਆਉਂਦੀ ਹੈ। ਥੋੜ੍ਹੀ ਅਸੀਂ ਕਾਲੀ ਮਿਰਚ ਪਾ ਰਹੇ ਹਾਂ ਤੇ ਅਸੀਂ ਪਾ ਰਹੇ ਹਾਂ ਦੇਗੀ ਮਿਰਚ, ਜਿਹਦੇ ਨਾਲ ਇਹਦਾ ਅੱਛਾ ਰੰਗ ਹੋਏਗਾ। ਹੁਣ ਟੇਸਟ ਅਨੁਸਾਰ ਅਸੀਂ ਨਮਕ ਪਾ ਰਹੇ ਹਾਂ। ਨਮਕ ਦੇਖੋ ਹਿਸਾਬ ਨਾਲ ਪਾਣਾ, ਕਿਉਂਕਿ ਅਸੀਂ ਆਲਰੇਡੀ ਉਹ 'ਚ ਵੀ ਪਾਇਆ ਹੋਇਆ ਵਾ। ਹੁਣ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਦਾਂਗੇ। ਉਹ ਥੋੜ੍ਹੀ ਜਿਹੀ ਅਸੀਂ ਮਿਰਚ ਪਾਤੀ ਹੈ, ਥੋੜ੍ਹਾ ਜਿਹਾ ਪਾਣੀ ਮਾੜਾ ਮਾੜਾ ਪਾ ਕੇ ਨਾ ਅਸੀਂ ਭੁੰਨੇ ਜਾਣਾ। ਪਾਣੀ ਪਾਉਣਾ ਜ਼ਰੂਰੀ ਹੈ ਕਿ ਅੱਛਾ ਤਰ੍ਹਾਂ ਮਸਾਲਾ ਸਾਡਾ ਭੁੱਜਿਆ ਜਾਂਦਾ, ਕਿਉਂਕਿ ਮਸਾਲਾ ਭੁੰਨਣਾ ਬਹੁਤ ਜ਼ਰੂਰੀ ਹੈ। ਹੁਣ ਤੁਸੀਂ ਦੇਖ ਰਹੇ ਹੋ ਕਿੰਨਾ ਅੱਛਾ ਕਲਰ ਤੇ ਬੜੀ ਸਮੈਲ ਤੇ ਚਲੋ ਮੈਨੂੰ ਹੀ ਆ ਰਹੀ ਹੈ ਇਹਦੀ ਖੁਸ਼ਬੂ, ਤੁਹਾਨੂੰ ਨਹੀਂ ਆਉਂਦੀ, ਪਰ ਤੁਸੀਂ ਕਲਰ ਦੇਖੋ ਇਹਦਾ ਕਿੰਨਾ ਪਿਆਰਾ ਹੈ। ਆਹ ਦੇਖੋ ਤੁਸੀਂ ਦੇਖ ਰਹੇ ਹੋਗੇ ਸਾਈਡਾਂ ਤੋਂ ਸਾਡਾ ਮਸਾਲਾ ਉਹ ਸੈਪਰੇਟ ਹੋ ਗਿਆ ਹੈ ਆਇਲ। ਹੁਣ ਅਸੀਂ ਇਹਦੇ ਵਿੱਚ ਸਬਜ਼ੀ ਪਾ ਦਾਂਗੇ। ਦੇਖੋ ਅਸੀਂ ਇਸ 'ਚ ਚਨੇ ਪਾ ਕੇ ਇਹਨੂੰ ਇਹਦੇ 'ਚ ਇਹਨੂੰ ਹੋਰ ਵੀ ਗਾੜ੍ਹੀ ਕਰ ਸਕਦੇ, ਪਰ ਅਸੀਂ ਆਲਰੇਡੀ ਸਾਡੀ ਅੱਛੀ ਤਰ੍ਹਾਂ ਮਤਲਬ ਬਹੁਤ ਜ਼ਿਆਦਾ ਗਾੜ੍ਹੀ ਹੈ, ਤੁਸੀਂ ਦੇਖ ਰਹੇ ਹੋਗੇ ਹੈ ਨਾ। ਅਸੀਂ ਇਹ 'ਚ ਬੇਸਣ ਪਾ ਲਿਆ ਤੇ ਹੁਣ ਸਾਨੂੰ ਇਸ 'ਚ ਬਸ ਅਸੀਂ ਹੁਣ ਅਸੀਂ ਮਿਕਸ ਕਰਨੇ ਆ ਸਬਜ਼ੀ 'ਚ। ਲੋ ਜੀ ਅਸੀਂ ਇਹ 'ਚ ਹੁਣ ਚਨੇ ਪਾ ਦਾਂਗੇ ਸਾਰੇ ਅਸੀਂ। ਠੀਕ ਹੈ ਜੀ, ਪਾ ਕੇ ਅਸੀਂ ਹੁਣ ਇਹਨੂੰ ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ।
ਲੋ ਜੀ ਦੇਖੋ, ਹੁਣ ਅਸੀਂ ਇਹਨੂੰ ਪੰਜ ਕੁ ਮਿੰਟ ਢੱਕ ਕੇ ਰੱਖ ਦਾਂਗੇ। ਤੁਸੀਂ ਦੇਖਣਾ ਕਿਆ ਰੈਸਟੋਰੈਂਟ ਟਾਈਪ ਔਰ ਕਿਆ ਢਾਬੇ ਲਾਏ ਦੇ ਚਨੇ ਵੀ ਦੂਰ ਕਰਨਗੇ। ਹਜੇ ਤੁਸੀਂ ਹੋਰ ਦੇਖਣਾ ਅਗਲਾ ਕਿ ਸਟੈਪ ਕੀ ਆਣਾ ਹੈ, ਠੀਕ ਹੈ। ਜੀ ਕਿਆ ਪੱਕ ਰਹੇ ਨੇ ਚਨੇ, ਦੇਖੋ ਤੁਸੀਂ। ਲੋ ਜੀ ਦੇਖੋ ਜੀ, ਹੁਣ ਅਸੀਂ ਇੱਕ ਹੋਰ ਟਵਿਸਟ ਦੇਣ ਲੱਗੇ ਹਾਂ। ਮੈਂ ਤੁਹਾਡੇ ਇਹ ਜਿਹੜੇ ਚਨੇ ਆ ਨਾ, ਤੁਹਾਡੀ ਕੋਈ ਵੀ ਸਬਜ਼ੀ ਆ ਜਾਏ ਉਹਨੂੰ ਸਭ ਨੂੰ ਪਰੇ ਕਰ ਦੇਗਾ। ਤੁਸੀਂ ਬਣਾ ਕੇ ਦੇਖਿਓ ਇੱਕ ਵਾਰੀ, ਹੈਗੇ ਤੇ ਇੰਨੇ ਈਜ਼ੀ ਹੈ, ਕੋਈ ਇੰਨਾ ਨਹੀਂ, ਪਰ ਥੋੜ੍ਹਾ ਜਿਹਾ ਬੜੇ ਸਹਿਜ ਨਾਲ, ਪੇਸ਼ੈਂਸ ਨਾਲ ਬਣਾਉਣੇ ਨੇ। ਭਾਈ ਕਸੂਰੀ ਮੇਥੀ ਤੋਂ ਕਿੰਨੀ ਵਧੀਆ ਲੱਗ ਰਹੀ ਹੈ, ਫਸਟ ਕਲਾਸ। ਇਹ ਦੇਖੋ ਕਾਲੇ ਚਨੇ ਤਿਆਰ ਹੋ ਗਏ ਹੈ, ਢਾਬੇ ਸਟਾਈਲ, ਰੈਸਟੋਰੈਂਟ ਸਟਾਈਲ, ਤੁਹਾਨੂੰ ਜਾਣ ਦੀ ਲੋੜ ਨਹੀਂ, ਘਰ 'ਚ ਬਣਾਓ। ਤੇ ਅਸੀਂ ਇਹਨਾਂ ਨੂੰ ਸਰਵ ਕਰਾਂਗੇ। ਲੋ ਜੀ ਦੇਖੋ ਜੀ, ਖਾਓ ਇਹਨੂੰ ਰੋਟੀਆਂ ਨਾਲ, ਚਾਵਲਾਂ ਨਾਲ, ਬ੍ਰੈਡ ਦੇ ਨਾਲ, ਕੁਲਚਾ ਬਣਾ ਲਓ ਚਾਹੇ ਤੁਸੀਂ, ਠੀਕ ਹੈ। ਔਰ ਖਾਓ ਔਰ ਮੈਨੂੰ ਦੱਸੋ ਕਿਹੋ ਜਿਹੀ ਬਣੀ ਹੈ, ਕਮੈਂਟ ਕਰਕੇ ਦੱਸਣਾ। ਔਰ ਪਲੀਜ਼ ਲਾਈਕ ਕਰਨਾ ਮੇਰੇ ਚੈਨਲ ਨੂੰ, ਸਬਸਕ੍ਰਾਈਬ ਵੀ ਕਰ ਦਿਓ, ਮੈਨੂੰ ਬਹੁਤ ਜ਼ਰੂਰਤ ਹੈ ਤੁਹਾਡੇ ਸਬਸਕ੍ਰਿਪਸ਼ਨ ਦੀ। ਕਮੈਂਟ ਕਰਕੇ ਵੀ ਦੱਸਣਾ ਕਿ ਤੁਹਾਨੂੰ ਸਬਜ਼ੀ ਕਿਹੋ ਜਿਹੀ ਬਣੀ। Thank you so much.